Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਪੰਜਾਬੀ ਦੀ ਸਪੈਸ਼ਲ ਕਲਾਸ ਲੈ ਕੇ ਹਾਜ਼ਰ ਹੋਈ ਹਾਂ, ਜਿਸ ਵਿੱਚ ਆਪਣਾ ਅੱਜ ਦਾ ਵਿਸ਼ਾ ਹੈ ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਵਧਦੇ ਹਾਂ ਪਹਿਲੇ ਪ੍ਰਸ਼ਨ ਵੱਲ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਜਨਮ ਕਦੋਂ ਹੋਇਆ? 12 ਮਈ 1897, 14 ਜਨਵਰੀ 1944, 22 ਮਈ 1887, 19 ਜਨਵਰੀ 1894। ਤਾਂ ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਜਨਮ ਕਦੋਂ ਹੋਇਆ? ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਜਨਮ 12 ਮਈ 1897 ਈਸਵੀ ਨੂੰ ਹੋਇਆ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਜਨਮ 12 ਮਈ 1897 ਈਸਵੀ ਨੂੰ ਜ਼ਿਲ੍ਹਾ ਸਿਆਲਕੋਟ ਵਿਖੇ, ਜੋ ਕਿ ਹੁਣ ਪਾਕਿਸਤਾਨ ਦੇ ਪਿੰਡ ਘਲੋਟੀਆ ਖੁਰਦ ਵਿੱਚ ਹੋਇਆ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ ਪਿਤਾ ਦਾ ਨਾਂ ਕੀ ਸੀ? ਸੁੰਦਰ ਸਿੰਘ ਢਿੱਲੋਂ, ਕਰਤਾਰ ਸਿੰਘ, ਭਗਤ ਸਿੰਘ, ਹਰੀ ਸਿੰਘ। ਤਾਂ ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ ਪਿਤਾ ਦਾ ਨਾਂ ਕੀ ਸੀ? ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੇ ਪਿਤਾ ਦਾ ਨਾਂ ਸੁੰਦਰ ਸਿੰਘ ਢਿੱਲੋਂ ਸੀ ਅਤੇ ਉਹਨਾਂ ਦੀ ਮਾਤਾ ਦਾ ਨਾਂ ਇੰਦਰ ਕੌਰ ਸੀ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਕਿਸ ਲਹਿਰ ਵਿੱਚ ਹਿੱਸਾ ਲੈਣ ਕਾਰਨ ਜੇਲ੍ਹ ਜਾਣਾ ਪਿਆ? ਗਦਰ ਲਹਿਰ, ਅਸਹਿਯੋਗ ਲਹਿਰ, ਬੱਬਲ ਅਕਾਲੀ ਲਹਿਰ, ਆਜ਼ਾਦ ਹਿੰਦ ਫੌਜ ਲਹਿਰ। ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਅਸਹਿਯੋਗ ਲਹਿਰ, ਨਾ ਮਿਲਵਰਤਨ ਲਹਿਰ ਕਾਰਨ ਜੇਲ੍ਹ ਜਾਣਾ ਪਿਆ। ਉਹਨਾਂ ਨੇ 1920 ਵਿੱਚ ਨਾ ਮਿਲਵਰਤਨ ਲਹਿਰ ਵਿੱਚ ਹਿੱਸਾ ਲਿਆ। ਵਧਦੇ ਹਾਂ ਅੱਗੇ। ਉਹਨਾਂ ਦਾ ਕਾਵਿ ਸੰਗ੍ਰਹਿ ਵਗਦੇ ਪਾਣੀ ਕਦੋਂ ਪ੍ਰਕਾਸ਼ਿਤ ਹੋਇਆ? 1944, 1938, 1962, 1920। ਤਾਂ ਦੋਸਤੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਵਗਦਾ ਪਾਣੀ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੋਇਆ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦਾ ਵਗਦੇ ਪਾਣੀ ਕਾਵਿ ਸੰਗ੍ਰਹਿ 1938 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ। ਡਾਕਟਰ ਦੀਵਾਨ ਸਿੰਘ ਕਾਲੇਪਾਣੀ।
ਪਾਣੀ ਦਾ ਕਾਵਿ ਸੰਗ੍ਰਹਿ ਵਗਦੇ ਪਾਣੀ 1938 ਈਸਵੀ ਪ੍ਰਕਾਸ਼ਿਤ ਹੋਇਆ, ਜਿਸ ਤੋਂ ਬਾਅਦ ਉਹ ਆਪਣੇ ਨਾਂ ਨਾਲ ਕਾਲੇ ਪਾਣੀ ਤਖੱਲਸ ਲਿਖਣ ਲੱਗੇ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੇ ਕਿਹੜੀ ਕਾਵਿ ਵਿਧਾ ਅਪਣਾਈ? ਪ੍ਰਗਤੀਵਾਦੀ ਕਵਿਤਾ, ਪ੍ਰਯੋਗਵਾਦੀ ਕਵਿਤਾ, ਖੁੱਲ੍ਹੀ ਕਵਿਤਾ, ਰਵਾਇਤੀ ਛੰਦਬੱਧ ਕਵਿਤਾ। ਤਾਂ ਦੱਸੋ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੇ ਕਿਹੜੀ ਕਾਵਿ ਵਿਧਾ ਅਪਣਾਈ? ਤਾਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੇ ਖੁੱਲ੍ਹੀ ਕਵਿਤਾ ਵਿਧਾ ਅਪਣਾਈ। ਉਹਨਾਂ ਨੇ ਆਪਣੀ ਕਵਿਤਾ ਲਈ ਖੁੱਲ੍ਹੀ ਕਵਿਤਾ ਵਿਧਾ ਅਪਣਾਈ, ਜਿਸ ਵਿੱਚ ਛੰਦ ਦੀ ਪਾਬੰਦੀ ਨਹੀਂ ਸੀ। ਵਧਦੇ ਹਾਂ ਅੱਗੇ। ਉਹਨਾਂ ਨੂੰ ਕਾਲੇ ਪਾਣੀ ਕਿਉਂ ਕਿਹਾ ਜਾਂਦਾ ਹੈ? ਉਹਨਾਂ ਦੇ ਪਿੰਡ ਦਾ ਨਾਂ ਕਾਲੇ ਪਾਣੀ ਸੀ, ਉਹਨਾਂ ਦੀ ਪਤਨੀ ਦਾ ਨਾਂ ਕਾਲੇ ਪਾਣੀ ਸੀ। ਉਹਨਾਂ ਨੇ ਅੰਡੇਮਾਨ ਦੀ ਸੈਲੂਲਰ ਜੇਲ੍ਹ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਉਹਨਾਂ ਦੀ ਕਵਿਤਾ ਪਾਣੀ ਵਾਲੀ ਸੀ। ਤਾਂ ਦੱਸੋ, ਉਹਨਾਂ ਨੂੰ ਕਾਲੇ ਪਾਣੀ ਕਿਉਂ ਕਿਹਾ ਜਾਂਦਾ ਹੈ? ਉਹਨਾਂ ਨੂੰ ਕਾਲੇ ਪਾਣੀ ਇਸ ਕਰਕੇ ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਅੰਡੇਮਾਨ ਦੀ ਸੈਲੂਲਰ ਜੇਲ੍ਹ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਉਹਨਾਂ ਨੇ ਅੰਡੇਮਾਨ ਅਤੇ ਨਿਕੋਬਾਰ ਟਾਪੂ ਦੀ ਸੈਲੂਲਰ ਜੇਲ੍ਹ ਵਿੱਚ ਸੇਵਾ ਕੀਤੀ ਤੇ ਸ਼ਹੀਦੀ ਪ੍ਰਾਪਤ ਕੀਤੀ, ਇਸ ਕਰਕੇ ਇਹ ਨਾਂ ਉਹਨਾਂ ਦੇ ਨਾਂ ਨਾਲ ਜੁੜ ਗਿਆ। ਵਧਦੇ ਹਾਂ ਅੱਗੇ। ਉਹਨਾਂ ਦੇ ਮਰਨ ਉਪਰੰਤ ਪ੍ਰਕਾਸ਼ਿਤ ਹੋਇਆ ਕਾਵਿ ਸੰਗ੍ਰਹਿ ਕਿਹੜਾ ਹੈ? ਵਗਦੇ ਪਾਣੀ, ਅੰਤਿਮ ਲਹਿਰਾਂ, ਜੀਵਨ ਲਹਿਰ, ਅਧੂਰੀਆਂ ਲਹਿਰਾਂ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੇ ਮਰਨ ਤੋਂ ਬਾਅਦ ਪ੍ਰਕਾਸ਼ਿਤ ਹੋਇਆ ਉਹਨਾਂ ਦਾ ਕਾਵਿ ਸੰਗ੍ਰਹਿ ਕਿਹੜਾ ਹੈ? ਤਾਂ ਉਹਨਾਂ ਦੀ ਮੌਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ ਉਹਨਾਂ ਦਾ ਕਾਵਿ ਸੰਗ੍ਰਹਿ ਹੈ ਅੰਤਿਮ ਲਹਿਰਾਂ। ਉਹਨਾਂ ਦਾ ਦੂਜਾ ਕਾਵਿ ਸੰਗ੍ਰਹਿ ਅੰਤਿਮ ਲਹਿਰਾਂ 1962 ਈਸਵੀ ਵਿੱਚ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਪ੍ਰਕਾਸ਼ਿਤ ਹੋਇਆ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਰਚਨਾ ਵਿੱਚ ਗਤੀਸ਼ੀਲਤਾ ਨੂੰ ਜੀਵਨ ਦਾ ਕੇਂਦਰੀ ਭਾਵ ਮੰਨਿਆ ਗਿਆ ਹੈ। ਅੰਤਿਮ ਲਹਿਰਾਂ, ਮੇਰੀਆਂ ਗਜ਼ਲਾਂ, ਵਗਦੇ ਪਾਣੀ ਕਾਵਿ ਸੰਗ੍ਰਹਿ। ਤਾਂ ਉਹਨਾਂ ਦੀ ਰਚਨਾ ਵਗਦੇ ਪਾਣੀ ਨੂੰ ਕੀ ਹੈ? ਗਤੀਸ਼ੀਲ ਰਚਨਾ ਵੀ ਗਤੀਸ਼ੀਲ ਜੀਵਨ ਦਾ ਕੇਂਦਰੀ ਭਾਵ ਮੰਨਿਆ ਗਿਆ ਹੈ। ਕਵਿਤਾ ਵਗਦੇ ਪਾਣੀ ਵਿੱਚ ਕਵੀ ਨੇ ਮਨੁੱਖ ਨੂੰ ਹਮੇਸ਼ਾ ਗਤੀਸ਼ੀਲ ਰਹਿਣ, ਅੱਗੇ ਵਧਣ ਲਈ ਪ੍ਰੇਰਿਆ, ਕਿਉਂਕਿ ਚੱਲਦੇ ਪਾਣੀ ਵਿੱਚ ਹੀ ਜ਼ਿੰਦਗੀ ਦੀ ਤਾਜ਼ਗੀ ਤੇ ਵਿਕਾਸ ਹੈ। ਵਧਦੇ ਹਾਂ 9 ਨੰਬਰ ਪ੍ਰਸ਼ਨ ਵੱਲ। ਦੂਜੇ ਵਿਸ਼ਵ ਯੁੱਧ ਸਮੇਂ ਜਾਪਾਨੀਆਂ ਨੇ ਅੰਡੇਮਾਨ ਉੱਤੇ ਕਦੋਂ ਕਬਜ਼ਾ ਕੀਤਾ? 1944, 1942, 1940, 1945। ਹਾਂਜੀ, ਦੱਸੋ ਵੀ ਦੂਜੇ ਵਿਸ਼ਵ ਯੁੱਧ ਦੌਰਾਨ ਸਮੇਂ ਜਾਪਾਨੀਆਂ ਨੇ ਅੰਡੇਮਾਨ ਉੱਤੇ ਕਬਜ਼ਾ ਕਦੋਂ ਕੀਤਾ? ਤਾਂ ਦੂਜੇ ਵਿਸ਼ਵ ਯੁੱਧ ਸਮੇਂ ਜਾਪਾਨੀਆਂ ਨੇ 1942 ਈਸਵੀ ਵਿੱਚ ਅੰਡੇਮਾਨ ਉੱਤੇ ਕਬਜ਼ਾ ਕੀਤਾ। 1942 ਵਿੱਚ ਜਾਪਾਨੀਆਂ ਨੇ ਅੰਡੇਮਾਨ ਟਾਪੂ 'ਤੇ ਕਬਜ਼ਾ ਕਰ ਲਿਆ। ਡਾਕਟਰ ਦੀਵਾਨ ਸਿੰਘ ਨੇ ਜਾਪਾਨੀ ਅਫਸਰਾਂ ਦਾ ਕਹਿਣਾ ਨਾ ਮੰਨਿਆ ਅਤੇ ਦੇਸ਼ ਭਗਤੀ ਦੀ ਭਾਵਨਾ ਨੂੰ ਬਰਕਰਾਰ ਰੱਖਿਆ। ਅੱਗੇ ਵਧਦੇ ਹਾਂ। ਡਾਕਟਰ ਦੀਵਾਨ ਸਿੰਘ ਨੂੰ ਕਦੋਂ ਕੈਦ ਕੀਤਾ ਗਿਆ? 1942, 1943, 1940, 1941। ਹਾਂਜੀ, ਦੱਸੋ, ਜਾਪਾਨੀ ਫੌਜਾਂ ਨੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਕਦੋਂ ਕੈਦ ਕੀਤਾ? ਤਾਂ ਜਾਪਾਨੀ ਫੌਜਾਂ ਨੇ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ 1943 ਈਸਵੀ ਵਿੱਚ ਕੈਦ ਕੀਤਾ, ਜਦੋਂ ਉਹਨਾਂ ਨੇ ਜਾਪਾਨੀ ਅਫਸਰਾਂ ਦੇ ਕਹਿਣ ਤੇ ਰੇਡੀਓ ਤੋਂ ਬਰਤਾਨਵੀ ਹਾਕਮਾਂ ਵਿਰੁੱਧ ਕਵਿਤਾ ਬੋਲਣ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਨੂੰ 1943 ਵਿੱਚ ਕੈਦ ਕਰ ਲਿਆ ਗਿਆ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਨੇ ਅੰਡੇਮਾਨ ਵਿੱਚ ਕਿਹੜੀ ਸੰਸਥਾ ਦਾ ਗਠਨ ਕੀਤਾ? ਹਿੰਦੂ ਸਭਾ, ਖਾਲਸਾ ਦੀਵਾਨ, ਪੰਜਾਬੀ ਸੁਸਾਇਟੀ, ਆਜ਼ਾਦ ਹਿੰਦ ਸੈਨਾ। ਦੱਸੋ, ਡਾਕਟਰ ਦੀਵਾਨ ਸਿੰਘ ਨੇ ਅੰਡੇਮਾਨ ਵਿੱਚ ਕਿਹੜੀ ਸੰਸਥਾ ਦਾ ਗਠਨ ਕੀਤਾ? ਤਾਂ ਡਾਕਟਰ ਦੀਵਾਨ ਸਿੰਘ ਨੇ ਅੰਡੇਮਾਨ ਵਿੱਚ ਪੰਜਾਬੀ ਸੁਸਾਇਟੀ ਦਾ ਗਠਨ ਕੀਤਾ। ਉਹਨਾਂ ਨੇ ਆਪਣੀ ਬੋਲੀ ਅਤੇ ਸਾਹਿਤ ਪ੍ਰਤੀ ਲਗਾਓ ਕਾਰਨ ਪੰਜਾਬੀ ਸੁਸਾਇਟੀ ਦਾ ਗਠਨ ਕੀਤਾ ਤਾਂ ਜੋ ਉੱਥੇ ਪੰਜਾਬੀ ਭਾਸ਼ਾ ਦਾ ਪ੍ਰਚਾਰ ਕੀਤਾ ਜਾ ਸਕੇ। ਵਧਦੇ ਹਾਂ ਅੱਗੇ। ਉਹ ਕਿਸ ਪੇਸ਼ੇ ਨਾਲ ਸੰਬੰਧਿਤ ਸਨ? ਅਧਿਆਪਕ, ਇੰਜੀਨੀਅਰ, ਡਾਕਟਰ ਫੌਜ ਵਿੱਚ, ਵਕੀਲ। ਤਾਂ ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਕਿਸ ਪੇਸ਼ੇ ਨਾਲ ਸੰਬੰਧਿਤ ਸਨ? ਤਾਂ ਉਹਨਾਂ ਦੇ ਨਾਮ ਅੱਗੇ ਹੀ ਲੱਗਿਆ ਕਿ ਡਾਕਟਰ ਦੀਵਾਨ ਸਿੰਘ ਕਾਲੇਪਾਣੀ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਡਾਕਟਰ ਫੌਜ ਵਿੱਚ ਸਨ। ਉਹ ਇੱਕ ਡਾਕਟਰ ਸਨ ਅਤੇ ਉਹਨਾਂ ਨੇ ਬਰਤਾਨਵੀ ਭਾਰਤੀ ਫੌਜ ਵਿੱਚ ਸੇਵਾ ਕੀਤੀ। ਵਧਦੇ ਹਾਂ 13 ਨੰਬਰ ਪ੍ਰਸ਼ਨ ਵੱਲ। ਉਹ ਕਿਸੇ ਵੀ ਤਾਨਾਸ਼ਾਹੀ ਦਾ ਵਿਰੋਧ ਕਿਉਂ ਕਰਦੇ ਸਨ? ਉਹਨਾਂ ਨੂੰ ਤਾਨਾਸ਼ਾਹੀ ਪਸੰਦ ਨਹੀਂ ਸੀ। ਉਹ ਆਜ਼ਾਦੀ, ਲੋਕ ਭਲਾਈ ਅਤੇ ਮਾਨਵਵਾਦੀ ਸੋਚ ਦੇ ਧਾਰਨੀ ਸਨ। ਉਹ ਸਿਰਫ ਅੰਗਰੇਜ਼ਾਂ ਦੇ ਖਿਲਾਫ ਸਨ, ਕੋਈ ਵੀ ਨਹੀਂ। ਹਾਂਜੀ, ਦੱਸੋ, ਤਾਨਾਸ਼ਾਹੀ ਦਾ ਵਿਰੋਧ ਕਿਉਂ ਕਰਦੇ ਸਨ? ਤਾਂ ਉਹ ਤਾਨਾਸ਼ਾਹੀ ਦਾ ਵਿਰੋਧ ਇਸ ਲਈ ਕਰਦੇ ਸਨ ਕਿਉਂਕਿ ਉਹ ਆਜ਼ਾਦੀ, ਲੋਕ ਭਲਾਈ ਅਤੇ ਮਾਨਵਵਾਦੀ ਸੋਚ ਦੇ ਧਾਰਨੀ ਸਨ। ਉਹ ਕਿਸੇ ਵੀ ਕਿਸਮ ਦੀ ਗੁਲਾਮੀ ਜਾਂ ਤਾਨਾਸ਼ਾਹੀ ਦੇ ਵਿਰੁੱਧ ਸਨ, ਚਾਹੇ ਉਹ ਅੰਗਰੇਜ਼ਾਂ ਦੀ ਹੋਵੇ, ਜਾਪਾਨੀਆਂ ਦੀ ਹੋਵੇ, ਕਿਉਂਕਿ ਉਹਨਾਂ ਦੀ ਸੋਚ ਮਾਨਵਵਾਦੀ ਅਤੇ ਆਜ਼ਾਦੀ ਪੱਖੀ ਸੀ। ਵਧਦੇ ਹਾਂ 14 ਨੰਬਰ ਪ੍ਰਸ਼ਨ ਵੱਲ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਕਿਸ ਨੇ ਸ਼ਹੀਦ ਕੀਤਾ? ਅੰਗਰੇਜ਼ਾਂ ਨੇ, ਜਾਪਾਨੀਆਂ ਨੇ, ਆਜ਼ਾਦ ਹਿੰਦ ਫੌਜ ਨੇ, ਫਰਾਂਸੀਸੀਆਂ ਨੇ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਕਿਸ ਨੇ ਸ਼ਹੀਦ ਕੀਤਾ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਜਾਪਾਨੀਆਂ ਨੇ ਸ਼ਹੀਦ ਕੀਤਾ। 1943 ਈਸਵੀ ਵਿੱਚ ਕੈਦ ਕਰ ਲਿਆ ਸੀ। ਜਦੋਂ ਉਹਨਾਂ ਨੇ ਜਾਪਾਨੀ ਅਫਸਰਾਂ ਦਾ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਨੂੰ ਜਾਪਾਨੀਆਂ ਨੇ ਕਰੀਬ 6 ਮਹੀਨਿਆਂ ਦੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਕਦੋਂ ਸ਼ਹੀਦ ਹੋਏ? 12 ਮਈ 1897 ਈਸਵੀ, 14 ਜਨਵਰੀ 1944 ਈਸਵੀ, 22 ਮਈ 1887 ਈਸਵੀ, 19 ਜਨਵਰੀ 1940 ਈਸਵੀ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਕਦੋਂ ਸ਼ਹੀਦ ਹੋਏ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ 14 ਜਨਵਰੀ 1944 ਈਸਵੀ ਨੂੰ ਸ਼ਹੀਦ ਹੋਏ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ 14 ਜਨਵਰੀ 1944 ਨੂੰ ਅੰਡੇਮਾਨ ਦੀ ਸੈਲੂਲਰ ਜੇਲ੍ਹ ਵਿੱਚ ਸ਼ਹੀਦ ਕਰ ਦਿੱਤਾ ਗਿਆ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਮਾਤਾ ਦਾ ਨਾਂ ਕੀ ਸੀ? ਚਰਨ ਕੌਰ, ਇੰਦਰ ਕੌਰ, ਪ੍ਰੇਮ ਕੌਰ, ਦਲੀਪ ਕੌਰ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਮਾਤਾ ਦਾ ਨਾਂ ਕੀ ਸੀ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਮਾਤਾ ਦਾ ਨਾਂ ਇੰਦਰ ਕੌਰ ਸੀ। ਉਹਨਾਂ ਦੇ ਪਿਤਾ ਦਾ ਨਾਂ ਸੁੰਦਰ ਢਿੱਲੋਂ ਅਤੇ ਮਾਤਾ ਦਾ ਨਾਂ ਇੰਦਰ ਕੌਰ ਸੀ। ਵਧਦੇ ਹਾਂ ਅੱਗੇ।
ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਆਪਣੀ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ? ਲਾਹੌਰ, ਸਿਆਲਕੋਟ, ਪਟਿਆਲਾ, ਦਿੱਲੀ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਆਪਣੀ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਆਪਣੀ ਮੁੱਢਲੀ ਸਿੱਖਿਆ ਸਿਆਲਕੋਟ ਤੋਂ ਪ੍ਰਾਪਤ ਕੀਤੀ। ਉਹਨਾਂ ਨੇ ਮੁੱਢਲੀ ਸਿੱਖਿਆ ਆਪਣੇ ਜੱਦੀ ਜ਼ਿਲ੍ਹੇ ਸਿਆਲਕੋਟ ਤੋਂ ਪ੍ਰਾਪਤ ਕੀਤੀ ਅਤੇ ਫਿਰ ਲਾਹੌਰ ਤੋਂ ਡਾਕਟਰੀ ਦੀ ਪੜ੍ਹਾਈ ਕੀਤੀ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਡਾਕਟਰੀ ਦੀ ਪੜ੍ਹਾਈ ਕਿੱਥੋਂ ਪੂਰੀ ਕੀਤੀ? King Edward Medical College Lahore, Medical College Amritsar, Medical College Patiala, All India Institute of Medical Science Delhi. ਤਾਂ ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਡਾਕਟਰੀ ਦੀ ਪੜ੍ਹਾਈ ਕਿੱਥੋਂ ਪੂਰੀ ਕੀਤੀ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਡਾਕਟਰੀ ਦੀ ਪੜ੍ਹਾਈ King Edward Medical College Lahore ਤੋਂ ਕੀਤੀ। ਉਹਨਾਂ ਨੇ King Edward Medical College Lahore ਤੋਂ ਡਾਕਟਰੀ ਦੀ ਡਿਗਰੀ ਪ੍ਰਾਪਤ ਕੀਤੀ। ਵਧਦੇ ਹਾਂ 19 ਨੰਬਰ ਪ੍ਰਸ਼ਨ ਵੱਲ। ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਵਗਦੇ ਪਾਣੀ ਕਿਸ ਸੰਗ੍ਰਹਿ ਤੋਂ ਬਾਅਦ ਉਹਨਾਂ ਦੇ ਨਾਂ ਨਾਲ ਕਾਲੇ ਪਾਣੀ ਤਖੱਲਸ ਜੁੜ ਗਿਆ? 1944 ਵਿੱਚ ਪ੍ਰਕਾਸ਼ਿਤ ਹੋਇਆ। ਇਹ ਕਾਲੇ ਪਾਣੀ ਜੇਲ੍ਹ ਵਿੱਚ ਲਿਖਿਆ ਗਿਆ ਸੀ। 1938 ਵਿੱਚ ਪ੍ਰਕਾਸ਼ਿਤ ਹੋਇਆ। ਇਹ ਉਹਨਾਂ ਦੀ ਸ਼ਹੀਦੀ ਤੋਂ ਬਾਅਦ ਪ੍ਰਕਾਸ਼ਿਤ ਹੋਇਆ। ਤਾਂ ਦੱਸੋ, ਉਹਨਾਂ ਦਾ ਪਹਿਲਾ ਕਾਵਿ ਸੰਗ੍ਰਹਿ ਵਗਦੇ ਪਾਣੀ ਕਿਸ ਸੰਗ੍ਰਹਿ ਤੋਂ ਬਾਅਦ ਉਹਨਾਂ ਦੇ ਨਾਂ ਨਾਲ ਕਾਲੇ ਪਾਣੀ ਤਖੱਲਸ ਜੁੜ ਗਿਆ? ਤਾਂ 1938 ਵਿੱਚ ਪ੍ਰਕਾਸ਼ਿਤ ਹੋਇਆ ਸੀ ਵਗਦੇ ਪਾਣੀ। ਵਗਦੇ ਪਾਣੀ 1938 ਵਿੱਚ ਪ੍ਰਕਾਸ਼ਿਤ ਹੋਇਆ ਸੀ, ਜਿਸ ਤੋਂ ਬਾਅਦ ਉਹ ਆਪਣੇ ਨਾਂ ਨਾਲ ਕਾਲੇ ਪਾਣੀ ਤਖੱਲਸ ਲਿਖਣ ਲੱਗ ਪਏ, ਭਾਵੇਂ ਉਹਨਾਂ ਦੀ ਸ਼ਹੀਦੀ ਬਾਅਦ ਵਿੱਚ ਕਾਲੇ ਪਾਣੀ ਵਿੱਚ ਹੋਈ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਦੀ ਕਵਿਤਾ ਵਗਦੇ ਪਾਣੀ ਦਾ ਮੁੱਖ ਸੰਦੇਸ਼ ਕੀ ਸੀ? ਸੰਤੁਸ਼ਟੀ ਅਤੇ ਠਹਿਰਾਅ, ਰੁਕਾਵਟਾਂ ਨੂੰ ਪਾਰ ਕਰਕੇ ਗਤੀਸ਼ੀਲ ਰਹਿਣਾ, ਸਿਰਫ ਪ੍ਰਕਿਰਤੀ ਦੀ ਸੁੰਦਰਤਾ ਦਾ ਵਰਣਨ ਕਰਨਾ, ਅਧਿਆਤਮਿਕਤਾ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਕਵਿਤਾ ਵਗਦੇ ਪਾਣੀ ਦਾ ਸੰਦੇਸ਼ ਕੀ ਹੈ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਕਵਿਤਾ ਵਗਦੇ ਪਾਣੀ ਦਾ ਮੁੱਖ ਸੰਦੇਸ਼ ਕੀ ਹੈ? ਕਿ ਰੁਕਾਵਟਾਂ ਨੂੰ ਪਾਰ ਕਰਕੇ ਗਤੀਸ਼ੀਲ ਰਹਿਣਾ, ਯਾਨੀ ਕਿ ਜਿਵੇਂ ਪਾਣੀ ਅੱਗੇ ਅੱਗੇ ਵੱਧਦਾ ਰਹਿੰਦਾ ਹੈ, ਗਤੀ ਵਿੱਚ ਹੀ ਰਹਿੰਦਾ, ਤਾਂ ਇਸ ਲਈ ਰੁਕਾਵਟਾਂ ਨੂੰ ਪਾਰ ਕਰਕੇ ਗਤੀਸ਼ੀਲ ਰਹਿਣਾ। ਇਸ ਕਵਿਤਾ ਵਿੱਚ ਪਾਣੀ ਦੀ ਗਤੀਸ਼ੀਲਤਾ ਨੂੰ ਦਰਸਾਉਂਦੇ ਹੋਏ ਕਵੀ ਮਨੁੱਖ ਨੂੰ ਹਮੇਸ਼ਾ ਅੱਗੇ ਵਧਣ ਅਤੇ ਜੀਵਨ ਵਿੱਚ ਉੱਦਮ ਕਰਨ ਦੀ ਪ੍ਰੇਰਣਾ ਦਿੰਦਾ ਹੈ। ਵਧਦੇ ਹਾਂ 21 ਨੰਬਰ ਪ੍ਰਸ਼ਨ ਵੱਲ। ਅੰਤਿਮ ਲਹਿਰਾਂ ਕਾਵਿ ਸੰਗ੍ਰਹਿ ਕਿਸ ਸਾਲ ਪ੍ਰਕਾਸ਼ਿਤ ਹੋਇਆ? 1938, 1944, 1962, 1920। ਹਾਂਜੀ, ਦੱਸੋ, ਅੰਤਿਮ ਲਹਿਰਾਂ ਕਾਵਿ ਸੰਗ੍ਰਹਿ ਕਿਸ ਸਾਲ ਪ੍ਰਕਾਸ਼ਿਤ ਹੋਇਆ? ਤਾਂ ਅੰਤਿਮ ਲਹਿਰਾਂ ਕਾਵਿ ਸੰਗ੍ਰਹਿ 1962 ਈਸਵੀ ਵਿੱਚ ਪ੍ਰਕਾਸ਼ਿਤ ਹੋਇਆ ਸੀ। ਇਹ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਸ਼ਹੀਦੀ ਤੋਂ ਬਾਅਦ ਪ੍ਰਕਾਸ਼ਿਤ ਹੋਇਆ।
ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਸ਼ਹੀਦੀ ਤੋਂ ਬਾਅਦ 18 ਸਾਲ ਬਾਅਦ 1962 ਵਿੱਚ ਪ੍ਰਕਾਸ਼ਿਤ ਹੋਇਆ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਕਿਸ ਨੇ ਤਸੀਹੇ ਦਿੱਤੇ ਅਤੇ ਸ਼ਹੀਦ ਕੀਤਾ? ਬਰਤਾਨਵੀ ਪੁਲਿਸ, ਜਾਪਾਨੀ ਫੌਜ, ਦੂਜੇ ਵਿਸ਼ਵ ਯੁੱਧ ਦੌਰਾਨ ਗਦਰ ਪਾਰਟੀ ਦੇ ਵਿਰੋਧੀ, ਆਜ਼ਾਦ ਹਿੰਦ ਫੌਜ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਕਿਸ ਨੇ ਤਸੀਹੇ ਦਿੱਤੇ ਅਤੇ ਸ਼ਹੀਦ ਕੀਤਾ? ਤਾਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੂੰ ਜਾਪਾਨੀ ਫੌਜ ਨੇ ਦੂਜੇ ਵਿਸ਼ਵ ਯੁੱਧ ਦੌਰਾਨ ਸ਼ਹੀਦ ਕੀਤਾ। ਦੂਜੇ ਵਿਸ਼ਵ ਯੁੱਧ ਦੌਰਾਨ ਜਾਪਾਨੀਆਂ ਨੇ ਅੰਡੇਮਾਨ ਉੱਤੇ ਕਬਜ਼ਾ ਕਰਨ ਤੋਂ ਬਾਅਦ ਉਹਨਾਂ ਨੂੰ ਜਾਪਾਨੀ ਫੌਜ ਦੁਆਰਾ ਤਸੀਹੇ ਦਿੱਤੇ। ਵਧਦੇ ਹਾਂ ਅੱਗੇ। ਅੰਡੇਮਾਨ ਅਤੇ ਨਿਕੋਬਾਰ ਟਾਪੂਆਂ ਦੀ ਸੈਲੂਲਰ ਜੇਲ੍ਹ ਨੂੰ ਆਮ ਤੌਰ ਤੇ ਕਿਸ ਨਾਂ ਨਾਲ ਜਾਣਿਆ ਜਾਂਦਾ ਸੀ? ਹਰੀ ਪਾਣੀ, ਕਾਲੇ ਪਾਣੀ, ਲਾਲ ਪਾਣੀ, ਚਿੱਟੇ ਪਾਣੀ। ਤਾਂ ਅੰਡੇਮਾਨ ਅਤੇ ਨਿਕੋਬਾਰ ਟਾਪੂਆਂ ਦੀ ਸੈਲੂਲਰ ਜੇਲ੍ਹ ਨੂੰ ਕਾਲੇ ਪਾਣੀ ਨਾਂ ਨਾਲ ਜਾਣਿਆ ਜਾਂਦਾ ਸੀ। ਸੈਲੂਲਰ ਜੇਲ੍ਹ, ਜੋ ਕਿ ਸਜ਼ਾ ਏ ਕਾਲਾ ਪਾਣੀ ਲਈ ਪ੍ਰਸਿੱਧ ਸੀ, ਅੰਡੇਮਾਨ ਟਾਪੂਆਂ ਤੇ ਸਥਿਤ ਹੈ, ਜਿੱਥੇ ਡਾਕਟਰ ਦੀਵਾਨ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ। ਵਧਦੇ ਹਾਂ 24 ਨੰਬਰ ਪ੍ਰਸ਼ਨ ਵੱਲ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਦੀ ਮੁੱਖ ਵਿਸ਼ੇਸ਼ਤਾ ਕੀ ਹੈ? ਰੋਮਾਂਟਿਕਤਾ ਤੇ ਪ੍ਰਕਿਰਤੀ ਪ੍ਰੇਮ, ਰਹੱਸਵਾਦ ਅਤੇ ਅਧਿਆਤਮਿਕਤਾ, ਮਾਨਵਵਾਦ, ਸੁਤੰਤਰਤਾ ਤੇ ਪ੍ਰਗਤੀਸ਼ੀਲਤਾ, ਸਿਰਫ ਇਤਿਹਾਸਿਕ ਘਟਨਾਵਾਂ ਦਾ ਵਰਣਨ। ਤਾਂ ਦੱਸੋ, ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਦੀ ਮੁੱਖ ਵਿਸ਼ੇਸ਼ਤਾ ਕੀ ਹੈ? ਤਾਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਦੀ ਕਵਿਤਾ ਦੀ ਮੁੱਖ ਵਿਸ਼ੇਸ਼ਤਾ ਮਾਨਵਵਾਦ, ਸੁਤੰਤਰਤਾ ਅਤੇ ਪ੍ਰਗਤੀਸ਼ੀਲਤਾ ਹੈ। ਉਹਨਾਂ ਦੀ ਕਵਿਤਾ ਵਿੱਚ ਮਾਨਵਤਾ ਦੀ ਭਲਾਈ, ਆਜ਼ਾਦੀ ਦੀ ਭਾਵਨਾ ਅਤੇ ਹਰ ਕਿਸਮ ਦੀ ਤਾਨਾਸ਼ਾਹੀ ਦਾ ਵਿਰੋਧ ਪ੍ਰਮੁੱਖ ਹੈ। ਵਧਦੇ ਹਾਂ ਅੱਗੇ। ਜਾਪਾਨੀ ਫੌਜ ਨੇ ਡਾਕਟਰ ਦੀਵਾਨ ਸਿੰਘ ਨੂੰ ਕੈਦ ਕਰਨ ਦਾ ਮੁੱਖ ਕਾਰਨ ਕੀ ਸੀ? ਉਹਨਾਂ ਨੇ ਬਰਤਾਨਵੀ ਫੌਜ ਦਾ ਸਾਥ ਦਿੱਤਾ, ਉਹਨਾਂ ਨੇ ਜਾਪਾਨੀਆਂ ਨੂੰ ਫੌਜ ਭੇਦ ਦੱਸੇ, ਉਹਨਾਂ ਨੇ ਜਾਪਾਨੀ ਅਫਸਰਾਂ ਦੇ ਕਹਿਣ ਤੇ ਰੇਡੀਓ ਬਰਤਾਨਵੀ ਹਾਕਮਾਂ ਵਿਰੁੱਧ ਕਵਿਤਾ ਬੋਲਣ ਤੋਂ ਇਨਕਾਰ ਕਰ ਦਿੱਤਾ, ਉਹਨਾਂ ਨੇ ਪੰਜਾਬੀ ਸੁਸਾਇਟੀ ਬਣਾਈ। ਤਾਂ ਆਪਣਾ ਇਸ ਦਾ ਰਾਈਟ ਆਪਸ਼ਨ ਕੀ ਹੈ? ਸੀ ਆਪਸ਼ਨ। ਉਹਨਾਂ ਨੇ ਜਾਪਾਨੀ ਅਫਸਰਾਂ ਦੇ ਕਹਿਣ ਤੇ ਰੇਡੀਓ ਤੋਂ ਬਰਤਾਨਵੀ ਹਾਕਮਾਂ ਵਿਰੁੱਧ ਕਵਿਤਾ ਬੋਲਣ ਤੋਂ ਕੀ ਇਨਕਾਰ ਕਰ ਦਿੱਤਾ ਸੀ। ਉਹਨਾਂ ਨੇ ਤਾਨਾਸ਼ਾਹੀ ਦਾ ਸਾਥ ਦੇਣ ਤੋਂ ਕੀ ਹੈ ਸਪਸ਼ਟ ਇਨਕਾਰ ਕਰ ਦਿੱਤਾ ਸੀ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਕਿਸ ਲਹਿਰ ਵਿੱਚ ਹਿੱਸਾ ਲੈਣ ਤੋਂ ਬਾਅਦ ਸਰਕਾਰੀ ਨੌਕਰੀ ਤੋਂ ਅਸਤੀਫਾ ਦੇ ਕੇ ਡਾਕਟਰ ਵਜੋਂ ਆਪਣੀ ਸੇਵਾ ਜਾਰੀ ਰੱਖੀ? ਗਦਰ ਲਹਿਰ, ਨਾ ਮਿਲਵਰਤਨ ਲਹਿਰ, ਬੱਬਲ ਅਕਾਲੀ ਲਹਿਰ, ਪ੍ਰਜਾ ਮੰਡਲ ਲਹਿਰ। ਤਾਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੇ ਕਿਸ ਲਹਿਰ ਵਿੱਚ ਹਿੱਸਾ ਲੈਣ ਤੋਂ ਬਾਅਦ ਸਰਕਾਰੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਸੀ? ਤਾਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਨੇ ਨਾ ਮਿਲਵਰਤਨ ਲਹਿਰ, ਅਸਹਿਯੋਗ ਲਹਿਰ, ਵਿੱਚ ਹਿੱਸਾ ਲੈ ਕੇ ਸਰਕਾਰੀ ਨੌਕਰੀ ਤੋਂ ਕੀ ਹੈ, ਅਸਤੀਫਾ ਦੇ ਦਿੱਤਾ ਸੀ। ਉਹਨਾਂ ਨੇ 1920 ਈਸਵੀ ਵਿੱਚ ਨਾ ਮਿਲਵਰਤਨ ਲਹਿਰ ਵਿੱਚ ਹਿੱਸਾ ਲਿਆ ਤੇ ਇਸ ਕਾਰਨ ਆਪਣੀ ਸਰਕਾਰੀ ਨੌਕਰੀ ਛੱਡ ਦਿੱਤੀ। ਵਧਦੇ ਹਾਂ ਅੱਜ ਦੇ 27 ਨੰਬਰ ਪ੍ਰਸ਼ਨ ਵੱਲ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਆਪਣਾ ਜ਼ਿਆਦਾ ਸਮਾਂ ਕਿਸ ਖਾਸ ਖੇਤਰ ਵਿੱਚ ਡਾਕਟਰੀ ਸੇਵਾਵਾਂ ਦਿੰਦੇ ਹੋਏ ਬਿਤਾਇਆ? ਪੰਜਾਬ ਦੇ ਪਿੰਡਾਂ ਵਿੱਚ, ਅੰਡੇਮਾਨ ਨਿਕੋਬਾਰ ਦੇ ਟਾਪੂਆਂ ਤੇ, ਪਟਿਆਲਾ ਰਿਆਸਤ ਵਿੱਚ, ਲਾਹੌਰ ਵਿੱਚ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਡਾਕਟਰੀ ਵਜੋਂ ਆਪਣਾ ਜ਼ਿਆਦਾ ਸਮਾਂ ਕਿੱਥੇ ਬਤੀਤ ਕੀਤਾ ਤੇ ਕਿੱਥੇ ਸੇਵਾਵਾਂ ਪ੍ਰਦਾਨ ਕੀਤੀਆਂ? ਤਾਂ ਡਾਕਟਰ ਦੀਵਾਨ ਸਿੰਘ ਨੇ ਆਪਣੀਆਂ ਡਾਕਟਰੀ ਸੇਵਾਵਾਂ ਅੰਡੇਮਾਨ ਨਿਕੋਬਾਰ ਟਾਪੂਆਂ ਤੇ ਦਿੱਤੀਆਂ। ਉਹਨਾਂ ਨੇ ਬਰਤਾਨਵੀ ਫੌਜ ਵਿੱਚ ਡਾਕਟਰ ਵਜੋਂ ਅੰਡੇਮਾਨ ਨਿਕੋਬਾਰ ਟਾਪੂ ਤੇ ਲੰਮਾ ਸਮਾਂ ਸੇਵਾ ਕੀਤੀ, ਜਿਸ ਕਰਕੇ ਉਹਨਾਂ ਦਾ ਇਹ ਨਾਂ ਪਿਆ। ਵਧਦੇ ਹਾਂ ਅੱਗੇ। ਖੁੱਲ੍ਹੀ ਕਵਿਤਾ ਵਿਧਾ ਦੀ ਮੁੱਖ ਵਿਸ਼ੇਸ਼ਤਾ ਕੀ ਹੈ ਜੋ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੇ ਅਪਣਾਈ? ਆਪਸ਼ਨ ਏ, ਰਵਾਇਤੀ ਛੰਦਾਂ ਦੀ ਪਾਲਣਾ। ਆਪਸ਼ਨ ਬੀ, ਸਿਰਫ ਤੁਕਬੰਦੀ ਦੀ ਵਰਤੋਂ। ਆਪਸ਼ਨ ਸੀ, ਛੰਦ ਅਤੇ ਮਾਤਰਾਵਾਂ ਦੀ ਪਾਬੰਦੀ ਤੋਂ ਮੁਕਤ। ਆਪਸ਼ਨ ਡੀ, ਲੰਮੇ ਕਥਾ ਕਾਵਿ ਦਾ ਰੂਪ। ਤਾਂ ਦੱਸੋ, ਖੁੱਲ੍ਹੀ ਕਵਿਤਾ ਦੀ ਵਿਧਾ ਕੀ ਸੀ? ਤਾਂ ਖੁੱਲ੍ਹੀ ਕਵਿਤਾ ਦੀ ਵਿਧਾ ਦੀ ਮੁੱਖ ਵਿਸ਼ੇਸ਼ਤਾ ਹੈ ਛੰਦ ਅਤੇ ਮਾਤਰਾਵਾਂ ਦੀ ਪਾਬੰਦੀ ਤੋਂ ਮੁਕਤ। ਖੁੱਲ੍ਹੀ ਕਵਿਤਾ ਰਵਾਇਤੀ ਛੰਦਬੱਧ ਕਵਿਤਾ ਦੀ ਪਾਬੰਦੀ ਤੋਂ ਮੁਕਤ ਹੈ। ਵਧਦੇ ਹਾਂ ਅੱਗੇ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਕਿਸ ਭਾਰਤੀ ਕਵੀ ਦੇ ਪ੍ਰਗਤੀਵਾਦੀ ਕਾਵਿ ਵਜੋਂ ਗਿਣਿਆ ਜਾਂਦਾ ਹੈ? ਭਾਈ ਵੀਰ ਸਿੰਘ, ਮੋਹਨ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਧਨੀ ਰਾਮ ਚਾਤ੍ਰਿਕ। ਹਾਂਜੀ, ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਕਿਸ ਭਾਰਤੀ ਕਵੀ ਦੇ ਪ੍ਰਗਤੀਵਾਦੀ ਕਾਵਿ ਵਿੱਚ ਗਿਣਿਆ ਜਾਂਦਾ ਹੈ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਕਿਸ ਭਾਰਤੀ ਕਵੀ ਦੇ ਪ੍ਰਗਤੀਵਾਦੀ ਕਾਵਿ ਵਿੱਚ ਗਿਣਿਆ ਜਾਂਦਾ ਹੈ? ਤਾਂ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਨੂੰ ਮੋਹਨ ਸਿੰਘ ਦੀ ਕਵੀ ਦੇ ਪ੍ਰਗਤੀਵਾਦੀ ਕਾਵਿ ਧਾਰਾ ਵਿੱਚ ਗਿਣਿਆ ਜਾਂਦਾ ਹੈ। ਉਹ ਪ੍ਰਗਤੀਵਾਦੀ ਕਵੀਆਂ ਜਿਵੇਂ ਕਿ ਮੋਹਨ ਸਿੰਘ, ਅੰਮ੍ਰਿਤਾ ਪ੍ਰੀਤਮ ਦੇ ਸਮਕਾਲੀ ਸਨ ਅਤੇ ਉਹਨਾਂ ਦੀ ਕਵਿਤਾ ਵਿੱਚ ਵੀ ਪ੍ਰਗਤੀਵਾਦੀ ਸੁਰ ਮੌਜੂਦ ਹੈ। ਵਧਦੇ ਹਾਂ ਆਪਣੇ ਅੱਜ ਦੇ ਲਾਸਟ ਪ੍ਰਸ਼ਨ ਵੱਲ। ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਸ਼ਹੀਦੀ ਦੀ ਤਾਰੀਖ 14 ਜਨਵਰੀ 1944 ਨੂੰ ਭਾਰਤ ਵਿੱਚ ਕਿਸ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ? Option A Diwali, option B Holi, option C Lohri Maghi, option D Dussehra. ਤਾਂ ਦੱਸੋ, ਡਾਕਟਰ ਦੀਵਾਨ ਸਿੰਘ ਕਾਲੇਪਾਣੀ ਦੀ ਸ਼ਹੀਦੀ ਦੀ ਤਾਰੀਖ 14 ਜਨਵਰੀ 1944 ਨੂੰ ਭਾਰਤ ਵਜੋਂ ਕਿਸ ਤਿਉਹਾਰ ਨੂੰ ਮਨਾਇਆ ਜਾਂਦਾ? ਤਾਂ ਉਸ ਸਮੇਂ ਲੋਹੜੀ ਅਤੇ ਮਾਘੀ ਤਿਉਹਾਰ ਮਨਾਇਆ ਜਾਂਦਾ ਹੈ। 14 ਜਨਵਰੀ ਨੂੰ ਪੰਜਾਬ ਵਿੱਚ ਮਾਘੀ ਦਾ ਤਿਉਹਾਰ ਮਨਾਇਆ ਜਾਂਦਾ ਤੇ ਇਸ ਤੋਂ ਇੱਕ ਦਿਨ ਪਹਿਲਾਂ ਲੋਹੜੀ ਮਨਾਈ ਜਾਂਦੀ ਹੈ। ਹਾਂਜੀ, ਤਾਂ ਦੱਸੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਹਾਂਜੀ, thanks for watching. ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੇਂ ਟੌਪਿਕ ਦੇ ਨਾਲ।